ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਾਝ ਮਹੱਲਾ ਪੰਜਵਾ। ਖੋਜਤ ਖੋਜਤ ਦਰਸ਼ਨ ਚਾਹੇ, ਭਾਂਤ ਭਾਤ ਬਨ ਬਨ ਅਵਗਾਹੇ। ਨਿਰਗੁਣ ਸਰਗੁਣ ਹਰ ਹਰ ਮੇਰਾ, ਕੋਈ ਹੈ ਜੀਉ ਆਣ ਮਿਲਾਵੈ ਜੀਉ। ਖੜ ਸ਼ਾਸਤਰ ਵਿਚਰਤ
ਸਾਸਤ ਤੱਤਾ ਖਟ ਸਾਸਤ
ਖੜ ਸਾਸਤ ਵਿਚਰਤ ਮੁਖ ਗਿਆਨਾ, ਪੂਜਾ ਤਿਲਕ ਤੀਰਥ ਇਸਨਾਨਾ। ਨਿਵਲੀ ਕਰਮ ਆਸਨ ਚੌਰਾਸੀਹ, ਇਨ ਮਹਿ ਸਾਂਤ ਨ ਆਵੈ ਜੀਉ। ਅਨਕ ਬਰਖ ਕੀਏ ਜਪ ਤਾਪਾ, ਗਵਨ ਕੀਆ ਧਰਤੀ ਭਰਮਾਤਾ। ਇਕ ਖਿਨ ਹਿਰਦੈ ਸਾਂਤ ਨ ਆਵੈ ਜੋਗੀ, ਬਾਹੜ ਬਾਹੜ ਉਠ ਧਾਵੈ ਜੀਉ।
ਇਕ ਖਿਨ ਹਿਰਦੈ ਸਾਂਤ ਨਾ ਆਵੈ ਜੋਗੀ, ਬਹੁੜ ਬਹੁੜ ਉਠ ਧਾਵੈ ਜੀਉ।
ਕਰ ਕਿਰਪਾ ਮੋਹਿ ਸਾਧ ਮਿਲਾਇਆ, ਮਨ ਤਨ ਸੀਤਲ ਧੀਰਜ ਪਾਇਆ। ਪ੍ਰਭ ਅਬਿਨਾਸੀ ਬਸਿਆ ਘਟ ਭੀਤਰ, ਹਰ ਮੰਗਲ ਨਾਨਕ ਗਾਵੈ ਜੀਉ। ਮਾਝ ਮਹੱਲਾ ਪੰਜਵਾ। ਪਾਰ ਬ੍ਰਹਮ ਅਪਰੰਪਰ ਦੇਵਾ, ਅਗਮ ਅਗੋਚਰ ਅਲਖ ਅਭੇਵਾ। ਦੀਨ ਦਇਆਲ ਗੋਪਾਲ ਗੋਬਿੰਦਾ, ਹਰ ਧਿਆਵਹੁ ਗੁਰਮੁਖ ਗਾਤੀ ਜੀਉ। ਗੁਰਮੁਖ ਮਧਸੂਦਨ ਨਿਸਤਾਰੇ, ਗੁਰਮੁਖ ਸੰਗੀ ਕ੍ਰਿਸ਼ਨ ਮੁਰਾਰੇ। ਦਇਆਲ ਦਮੋਦਰ ਗੁਰਮੁਖ ਪਾਈਐ, ਹੋਰਤ ਕਿਤੈ ਨਾ ਭਾਤੀ ਜੀਉ। ਨਿਰਹਾਰੀ ਕੇਸਵ ਨਿਰਵੈਰਾ, ਕੋਟ ਜਨਾ ਜਾ ਕੇ ਪੂਜਹਿ ਪੈਰਾ। ਗੁਰਮੁਖ ਹਿਰਦੈ ਜਾ ਕੈ ਹਰ ਹਰ, ਸੋਈ ਭਗਤ ਇਕਾਤੀ ਜੀਉ। ਅਮੋਘ ਦਰਸ਼ਨ ਬੇਅੰਤ ਅਪਾਰਾ, ਵਡ ਸਮਰੱਥ ਸਦਾ ਦਾਤਾਰਾ। ਗੁਰਮੁਖ ਨਾਮ ਜਪੀਐ ਤਿਤ ਤਰੀਐ, ਗਤ ਨਾਨਕ ਵਿਰਲੀ ਜਾਤੀ ਜੀਉ। ਮਾਝ ਮਹੱਲਾ ਪੰਜਵਾ। ਕਹਿਆ ਕਰਣਾ ਦਿੱਤਾ ਲੈਣਾ, ਗਰੀਬਾ ਅਨਾਥਾ ਤੇਰਾ ਮਾਣਾ। ਸਭ ਕਿਛ ਤੂੰ ਹੈ ਤੂੰ ਹੈ ਮੇਰੇ ਪਿਆਰੇ, ਤੇਰੀ ਕੁਦਰਤ ਕਾ ਬਲ ਜਾਈ ਜੀਉ।
ਤੂੰ ਹੈ ਤੂੰ ਹੈ ਦੋਵੇਂ ਵਾਰ ਪਾਠ ਇਕੱਠਾ ਹੀ ਕਰਨਾ ਹੈ। ਤੂੰ ਹੈ ਤੂੰ ਹੈ ਨਖੇੜ ਕੇ ਨਹੀਂ। ਸਭ ਕਿਛ ਤੂੰ ਹੈ ਤੂੰ ਹੈ ਮੇਰੇ ਪਿਆਰੇ, ਤੇਰੀ ਕੁਦਰਤ ਕਉ ਬਲ ਜਾਈ ਜੀਉ।
ਭਾਣੈ ਉਜੜ ਭਾਣੈ ਰਾਹ, ਭਾਣੈ
ਭਾਣੈ ਉੱਜੜ, ਉੱਜੜ ਕੱਸ ਕੇ ਬੋਲਣਾ, ਜੇ ਉੱਜੜ ਬੋਲਾਂਗੇ ਅਰਥ ਹੋਰ ਹੋਵੇਗਾ। ਭਾਣੈ ਉੱਜੜ ਭਾਣੈ ਰਾਹਾ।
ਭਾਣੈ ਹਰ ਗੁਣ ਗੁਰਮੁਖ ਗਾਵਾਹ। ਭਾਣੈ ਭਰਮ ਭਵੈ ਬਹੁ ਜੂਨੀ, ਸਭ ਕਿਛ ਤਿਸੈ ਰਜਾਈ ਜੀਉ। ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਅਗਮ ਅਗੋਚਰ ਬੇਅੰਤ ਅਥਾਹ, ਤੇਰੀ ਕੀਮਤ ਕਹਿਣ।
ਨਹੀਂ, ਤੇਰੀ ਤੇਰੀ ਪੂਰਾ ਲਾਮ ਦੇ ਨਾਲ ਬੋਲਿਆ ਕਰੋ, ਤੇਰੀ ਕੀਮਤ ਕਹਿਣ ਨਾ ਜਾਈ ਜੀਉ।
ਅਗਮ ਅਗੋਚਰ ਬੇਅੰਤ ਅਥਾਹ, ਤੇਰੀ ਕੀਮਤ ਕਹਿਣ ਨਾ ਜਾਈ ਜੀਉ। ਖਾਕ ਸੰਤਨ ਕੀ ਦੇਹੁ ਪਿਆਰੇ, ਆਏ ਪਿਆ ਹਰ ਤੇਰਾ ਦੁਆਰੈ।
ਹਾਂਜੀ, ਇਹ ਉੱਪਰ ਪੰਕਤੀ ਪੜ੍ਹ ਕੇ ਗਏ ਨੇ ਭਾਈ ਸਾਹਿਬ, ਆਏ ਪਿਆ ਹਰ ਤੇ ਥੋੜ੍ਹਾ ਜਿਹਾ ਰੁਕ ਕੇ ਜਾਵਾਂਗੇ ਕਿ ਹੇ ਹਰੀ ਤੇਰੇ ਦੁਆਰ ਤੇ। ਜੇ ਯਮਕ ਹੀ ਨਾ ਲਾਵਾਂਗੇ ਤੇ ਹਰੀ ਦੁਆਰੇ ਤੇ ਪੈ ਜਾਂਦਾ ਹੈ। ਇਸ ਕਰਕੇ ਕਈ ਐਸੀ ਯਮਕ ਹੁੰਦੀ ਹੈ ਜਿਹਦੇ ਨਾਲ ਪੰਕਤੀ ਦਾ ਸਾਰਾ ਅਰਥ ਬਦਲ ਜਾਂਦਾ ਹੈ। ਆਏ ਪਿਆ ਹਰ ਤੇਰੇ ਦੁਆਰੇ।
ਦਰਸ਼ਨ ਪੇਖਤ ਮਨ ਆਗਾਵੈ, ਨਾਨਕ ਮਿਲਣ ਸੁਭਾਈ ਜੀਉ। ਮਾਝ ਮਹੱਲਾ ਪੰਜਵਾ। ਦੁਖ ਤਦੇ ਜਾ ਵਿਸਰ ਜਾਵੈ, ਭੁਖ ਵਿਆਪੈ ਬਹੁ ਬਿਧ ਧਾਵੈ। ਸਿਮਰਤ ਨਾਮ ਸਦਾ ਸੋਹਿਲਾ, ਜਿਸ ਦੇਵੈ ਦੀਨ ਦਇਆਲਾ ਜੀਉ। ਸਤਿਗੁਰ ਮੇਰਾ ਵੱਡ ਸਮਰੱਥਾ, ਜੀਏ ਸਮਾਲੀ ਤਾ ਸਭ ਦੁਖ ਲੱਥਾ।
ਜੀਏ ਸਮਾਲੀ, ਇੱਥੇ ਆਪਾਂ ਸਿੱਧਾ ਜੀ ਨਹੀਂ ਬੋਲਣਾ, ਈੜੀ ਸਿਹਾਰੀ ਇਹ, ਇਸ ਦਾ ਵੀ ਉਚਾਰਨ ਹੋਣਾ ਹੈ। ਜੀਏ ਸਮਾਲੀ, ਪਰ ਇਹ ਖਿਆਲ ਰਹੇ ਕਿ ਜੀਏ ਲਾਮ ਨਾ ਬਣੇ। ਜੀਏ ਸਮਾਲੀ ਤਾਂ ਸਭ ਦੁੱਖ ਲੱਥਾ।
ਚਿੰਤਾ ਰੋਗ ਗਈ ਹਉ ਪੀੜਾ, ਆਪ ਕਰੇ ਪ੍ਰਤਪਾਲਾ ਜੀਉ। ਬਾਰਕ ਵਾਂਗੀ ਹਉ ਸਭ ਕਿਛ ਮੰਗਾ, ਦੇ ਦੇ ਤੋਟ ਨਾਹੀ ਪ੍ਰਭ ਰੰਗਾ। ਪੈਰੀ ਪੈ ਪੈ ਬਹੁਤ ਮਨਾਈ, ਦੀਨ ਦਇਆਲ ਗੋਪਾਲਾ ਜੀਉ। ਹਉ ਬਲਿਹਾਰੀ ਸਤਿਗੁਰ ਪੂਰੇ, ਜਿਨ ਬੰਧਨ ਕਾਟੇ ਸਗਲੇ ਮੇਰੇ। ਹਿਰਦੈ ਨਾਮ ਦੇ ਨਿਰਮਲ ਕੀਏ, ਨਾਨਕ ਰੰਗ ਰਸਾਲਾ ਜੀਉ।